ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫਿਰ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਤੁਹਾਨੂੰ ਪਤਾ ਹੀ ਆ, ਅੱਜ ਕੱਲ੍ਹ ਬਹੁਤ ਕੰਮ ਚੱਲ ਰਿਹਾ ਕਣਕ ਵਢਾਈ ਕਟਾਈ ਦਾ, ਤੇ ਮੌਸਮ ਹੋ ਗਿਆ ਖਰਾਬ ਤੇ ਆਪਾਂ ਮੰਡੀ 'ਚ ਬੈਠੇ ਸੀ ਹੁਣ ਤੇ ਤੁਹਾਨੂੰ ਦਿਖਾਉਂਦੇ ਹਾਂ। ਤੇ ਮੌਸਮ ਬਹੁਤ ਖਰਾਬ ਹੋ ਗਿਆ ਬਾਹਰ। ਦੇਖੋ ਬਾਈ, ਮੌਸਮ ਹੋ ਗਿਆ ਖਰਾਬ ਤੇ ਇਸ ਕਰਕੇ ਮੰਡੀ ਮਾ ਪੱਖਾ ਕੰਡਾ ਬੰਦ ਹੋ ਗਿਆ। ਦੇਖੋ ਬਾਈ, ਉਹ ਪੱਖਾ ਲੱਗ ਰਿਹਾ ਤਾ, ਮੌਸਮ ਹੋ ਗਿਆ ਖਰਾਬ, ਇੰਨੀ ਕੁ ਕਣਕ ਨੂੰ ਲੱਗਿਆ ਤਾ। ਤੇ ਆਪਣੀ ਕਣਕ ਆ ਤੇ ਉਹ ਦੇਖ ਸਾਹਮਣੇ ਸਾਰੀ ਨੂੰ ਪੱਖਾ ਲੱਗਣੇ ਵਾਲਾ ਤੇ ਇੰਨੀ ਕੁ ਨੂੰ ਲੱਗਿਆ ਤਾ, ਇਸ ਕਰਕੇ ਮੌਸਮ ਖਰਾਬ ਹੋ ਗਿਆ। ਇੱਧਰ ਦੇਖੋ, ਤੇ ਪੱਖੇ ਬੰਦ ਹੋ ਗਏ, ਕੰਡੇ ਬੰਦ ਹੋ ਗਏ ਤੇ ਸਾਰੀਆਂ ਢੇਰੀਆਂ ਢੱਕਤਾ। ਦੇਖੋ ਬਾਈ, ਮੌਸਮ ਹੋ ਗਿਆ ਖਰਾਬ ਤੇ ਉਹ ਬਈਏ ਟੰਗ ਲਾ ਰਹੇ ਆ। ਦੇਖ ਦੇਖ, ਵੀਡੀਓ ਬਣ ਰਹੀ ਹੈ ਸਾਰੀ। ਓ ਓ ਓਏ, इधर देख।
वीडियो बना, बनो, बनो, बनो।
इसकी ਵੀਡੀਓ ਬਣਾਵਾਂਗੇ ਅੱਜ।